ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ mika sunam aala। ਖੜ੍ਹੇ ਸੀ ਜੀ ਰੋਜ਼ ਗਾਰਡਨ ਤੇ, ਰੋਜ਼ ਗਾਰਡਨ ਕੋਲੇ ਆਪਾਂ ਖੜ੍ਹੇ ਸੀ। ਉੱਥੇ ਆਪਣੇ ਇੱਕ ਪੰਜਾਬੀ ਭਰਾ ਦਾ ਅਜੀਤ ਸ਼ੁੱਧ ਵੈਸ਼ਨੂੰ ਢਾਬਾ ਹੈ ਦੋਸਤੋ। ਤੇ ਬਾਈ ਕੀ ਕੀ ਬਣਾਉਂਦਾ ਹੈ ਹਨਾ, ਆਪਾਂ ਪੁੱਛਦੇ ਹਾਂ ਤੇ ਸਪੋਰਟ ਕਰਨ ਦੀ ਲੋੜ ਆ ਦੋਸਤੋ। ਫਿਰ ਸੁਨਾਮ ਵਾਲਿਓ, ਤੁਹਾਡੇ ਲਈ ਲੈ ਕੇ ਆਏ ਇੱਕ ਪੰਜਾਬੀ ਵੀਰ ਦਾ ਢਾਬਾ ਤੇ ਆਜੋ ਫਿਰ ਪੁੱਛਦੇ ਹਾਂ ਬਾਈ ਤੋਂ ਹਨਾ ਕੀ ਕੀ ਬਣਾਉਂਦਾ ਹੈਗਾ, ਸਬਜ਼ੀਆਂ ਵਗੈਰਾ। ਹੋਰ ਬਾਈ ਜੀ, ਕੀ ਹਾਲ ਹੈ? ਹੋਰ ਠੀਕ ਠਾਕ, ਚੜ੍ਹਦੀ ਕਲਾ?
ਵਧੀਆ ਜੀ, ਠੀਕ ਆ ਵੀਰੇ।
ਤੇ ਬਾਈ ਜੀ, ਕਦੋਂ ਖੁੱਲ੍ਹਿਆ ਸੀ ਢਾਬਾ ਇਹ?
ਇਹ ਵੀਰੇ 2 ਮਹੀਨੇ ਹੋ ਗਏ ਜੀ।
2 ਮਹੀਨੇ ਹੋ ਗਏ।
ਹਾਂਜੀ।
ਅੱਛਾ, ਚਲੋ ਵਧੀਆ ਗੱਲ ਹੈ ਭਰਾ। ਤੇ ਕੀ ਕੁਛ ਆਪਣੇ ਕੋਲੇ ਹੁੰਦਾ ਹੈ, ਸਬਜ਼ੀ ਵਗੈਰਾ ਜਾਂ?
ਵੀਰੇ ਸਵੇਰੇ ਆਪਾਂ ਆਲੂ ਵਾਲੇ ਪਰੌਂਠੇ ਬਣਾਉਂਦੇ ਹਾਂ ਜੀ।
ਠੀਕ ਹੈ।
ਅਤੇ ਕੜ੍ਹੀ ਚਾਵਲ ਹੁੰਦੇ ਨੇ, ਰਾਜਮਾਂਹ ਚਾਵਲ।
ਠੀਕ ਹੈ।
ਰੋਟੀ ਸਬਜ਼ੀ ਵੀਰੇ ਸਾਰਾ ਦਿਨ ਹੁੰਦੀ ਆ। ਆਪਾਂ ਦੋ ਤਿੰਨ ਸਬਜ਼ੀਆਂ ਬਣਾਉਂਦੇ ਹਾਂ, ਦਾਲ ਬਣਾਉਂਦੇ ਹਾਂ ਜੀ।
ਤੇ ਆਪਣਾ ਜਿਹੜਾ ਟਾਈਮ ਹੈ ਵੀਰੇ, ਉਹ ਕਿੰਨੇ ਤੋਂ ਕਿੰਨੇ ਤੱਕ ਹੁੰਦਾ ਟਾਈਮ ਇਹ?
ਟਾਈਮ ਵੀਰੇ ਸਵੇਰੇ ਆਪਣਾ 7:30 8 ਵਜੇ ਤੋਂ ਸ਼ੁਰੂ ਹੋ ਜਾਂਦਾ ਜੀ।
ਅੱਛਾ, 7:30 8 ਵਜੇ ਤੋਂ ਸ਼ੁਰੂ ਹੁੰਦਾ।
ਹਾਂਜੀ ਹਾਂਜੀ।
ਦੋਸਤੋ, ਅਗਰ ਕੋਈ ਜੋਬ ਵਗੈਰਾ ਤੇ ਜਾ ਰਿਹਾ ਨਾ, ਤਾਂ ਇੱਕ ਵਾਰ ਇੱਧਰ ਦੀ ਜ਼ਰੂਰ ਲੰਘੋ। ਬਾਈ ਆ ਜਾਂਦੇ ਨੇ 7:30 8 ਵਜੇ ਤੱਕ ਹਨਾ। ਜਾਣ ਤੋਂ ਪਹਿਲਾਂ ਕੁਝ ਖਾ ਕੇ ਜਾਣਾ ਹੈ ਤਾਂ ਤੁਸੀਂ ਬਾਈ ਕੋਲੇ ਹਨਾ ਮਿਲ ਕੇ, ਤੁਸੀਂ ਬਾਈ ਕੋਲੇ ਪਹੁੰਚ ਕੇ ਹਨਾ ਖਾ ਸਕਦੇ ਹੋ। ਤੇ ਸ਼ੁੱਧ ਵੈਸ਼ਨੂੰ ਢਾਬਾ ਹੈ ਬਾਈ। ਤੇ ਹੋਰ ਸ਼ਾਮ ਨੂੰ ਕਿੰਨੇ ਵਜੇ ਤੱਕ ਹੁੰਦਾ ਵੀਰੇ?
ਸ਼ਾਮ ਨੂੰ ਵੀਰੇ 9:30 10 ਵਜੇ ਤੱਕ ਹੁੰਦੇ ਆ ਜੀ।
9:30 10 ਵੱਜ ਜਾਂਦੇ ਨੇ।
ਹਾਂਜੀ ਹਾਂਜੀ।
ਤੇ ਸ਼ਾਮ ਦਾ ਟਾਈਮ ਵੀਰੇ ਇਹਨਾਂ ਦਾ ਬੰਦ ਹੋਣ ਦਾ 9:30 ਦੇ ਕਰੀਬ ਹੈ ਹਨਾ। ਤੇ ਦੋਸਤੋ ਸਪੋਰਟ ਜ਼ਰੂਰ ਕਰਿਓ, ਤਾਂ ਦੋਸਤੋ ਸਪੋਰਟ ਜ਼ਰੂਰ ਕਰਿਓ, ਵੀਡੀਓ ਸ਼ੇਅਰ ਵੀ ਕਰ ਦਿਓ, ਕਿਉਂਕਿ ਹਨਾ ਬਾਈ ਦਾ ਮੈਂ ਖਾਧਾ ਸੀ ਫੂਡ, ਬਹੁਤ ਘੈਂਟ ਹੈ, ਅਲਟੀਮੇਟ ਹੈ। ਤੇ ਬਾਕੀ ਹੋਰ ਕੀ ਕੁਛ ਹੈ ਇਹ ਤੋਂ ਇਲਾਵਾ ਆਪਣੇ ਕੋਲ ਵੀਰੇ?
ਇਹ ਤੋਂ ਇਲਾਵਾ ਵੀਰੇ ਆਪਣੇ ਲਈ ਫਰੂਟ ਕਸਟਰਡ ਹੁੰਦਾ ਜੀ।
ਅੱਛਾ, ਫਰੂਟ ਕਸਟਰਡ ਵੀ ਤੁਸੀਂ ਕਰਦੇ ਹੋ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਉੱਥੇ ਇਹ ਉੱਥੇ ਬਣਾ ਲਾਂਗੇ, ਚਲੋ ਉੱਥੇ ਆ ਜਾਓ ਤੁਸੀਂ, ਠੀਕ ਹੈ।
ਹਾਂਜੀ ਹਾਂਜੀ। ਲੈ ਫੜਾਂ।